ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਤਾਜ਼ੀਆਂ ਸੂਈਆਂ ਆਈਆਂ ਆ। ਇੱਕ ਤੋਕੜ ਗੱਭਣ ਝੋਟੀ ਆ ਬਹੁਤ ਸਪੈਸ਼ਲ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਵੱਡੀਆਂ ਝੋਟੀਆਂ ਤੇ ਬਹੁਤ ਸੋਹਣੇ ਨਗੀਨੇ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਭੋਲਾ ਜੀ?
ਸਭ ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਜਾਨਵਰ ਅੱਜ ਆਪਣੇ ਕੋਲ ਵੀਰ ਜੀ ਝੋਟੀਆਂ ਪੰਜ ਛੇ ਹੈਗੀਆਂ ਚੰਗੀਆਂ ਸਵਾਦੀ ਵਧੀਆ।
ਹਾਂਜੀ।
ਇੱਕ ਤੋਕੜ ਗੱਭਣ ਆ।
ਠੀਕ ਹੈ।
ਤੇ ਬਾਕੀ ਝੋਟੀਆਂ ਸੱਜਰਾਂ ਸੂਈਆਂ।
ਹਾਂਜੀ।
ਤੇ ਚੰਗੀਆਂ ਵਧੀਆ ਤੇ ਵੱਡੀਆਂ ਵੱਛੀਆਂ ਦੋ ਤਿੰਨ।
ਠੀਕ ਹੈ।
ਤੇ ਵਹਿੜਾਂ ਉਤਰਾਂ ਅਜੇ ਇੱਕ ਇੱਕ ਦੋ ਦੋ ਦਿਨ ਖੜਦੀਆਂ ਵਾ।
ਠੀਕ ਹੈ।
ਤੇ ਵਿਖਾਉਣੀਆਂ ਨਹੀਂ ਆ। ਜੇ ਕੋਈ ਵੀਰ ਭਰਾ ਚਾਹਵਾਨ ਆਇਆ ਤੇ 35-40 ਕਿਲੋ ਵਾਲੀ ਵੱਛੀਆਂ ਵੱਡੀਆਂ।
ਓਕੇ ਜੀ।
ਹਾਂਜੀ, ਫੋਨ ਤੇ ਵੀਡੀਓ ਮੰਗਾ ਲੇ ਤੇ ਝੋਟੀਆਂ ਵਿਖਾਵਾਂਗਾ।
ਠੀਕ ਹੈ ਬਾਈ ਜੀ।
ਪਹਿਲਾ ਨੰਬਰ ਝੋਟੀ ਵੀਰਾ।
ਹਾਂਜੀ।
ਆਪਣੇ ਕੋਲ ਆਏ ਫਿਰ ਪਹਿਲੇ ਟਾਈਮ।
ਹਾਂਜੀ।
ਇਹ ਝੋਟੀ ਵੇਚ ਗਈ ਆ।
ਇਹ ਵੇਚ ਗਈ ਜੀ?
ਇਹ ਵੇਚ ਗਈ, ਗੁਰਦਾਸਪੁਰ ਚੱਲੀ ਇਹ ਝੋਟੀ।
ਠੀਕ ਹੈ।
ਤੇ ਮਗਰ ਵੀ ਮੂੰਹ ਇਹ ਦੋਂਦੀ ਝੋਟੀ ਬਹੁਤ
ਕੱਟੀ ਜੀ?
ਖੋਲ ਕੇ ਵਿਖਾ ਦੀ ਮਾੜੀ।
ਠੀਕ।
ਆ ਖੋਲ ਕੇ ਵਿਖਾ ਦੇ ਵੀਰ, ਪਰ ਹੈ ਨਗੀਨਾ।
ਠੀਕ ਹੈ।
Top quality.
ਝੋਟੀ ਦਾ ਕੱਦ ਵੇਖੋ ਕਿੰਨਾ ਆ, ਤੇ ਉਹ ਵੀ ਚਾਰ ਦੰਦ।
ਦੋਂਦੀ।
ਚਾਰ ਦੰਦ ਜੇ?
ਹਾਂਜੀ।
ਠੀਕ, ਵੱਡੀ ਝੋਟੀ, ਚਾਰ ਦੰਦ, ਬਹੁਤ ਸਾਫ ਤੇ ਸੁਥਰੀ ਜੈਡ ਬਲੈਕ ਝੋਟੀ ਹੈ।
16-17 ਕਿਲੋ ਵਾਲੀ ਹੀ ਝੋਟੀ ਸੀ।
ਠੀਕ।
ਬਹੁਤ ਜ਼ਿਆਦਾ ਚੰਗੀ, ਬੌਲਾ ਹੀ ਹੋਣਾ, ਕੱਟੀ ਮਗਰੀ 12 ਕਿਲੋ।
ਲੈ ਆਓ ਵੀਰ ਜੀ, ਲੈ ਆਓ।
ਬਾਕੀ ਠੰਡੀ ਸੀਲ ਬੜੀ ਆ।
ਠੀਕ।
ਕਿਤੇ ਨੇ ਭੌਂਣਾ ਨਹੀਂ ਆ, ਜਿੱਥੇ ਬੰਨ੍ਹ ਛੱਡੋ ਉੱਥੇ ਖਲੋਤੀ ਰਹਿੰਦੀ।
ਠੀਕ, ਓਕੇ। ਕੱਟੀ ਜੀ ਮਗਰ?
ਮਗਰ ਕੱਟੀ ਵੀਰ ਜੀ।
ਠੀਕ, ਵੱਡੀ ਮੈਂਹ ਦੀ ਕੱਟੀ, ਬੜੇ ਬਹੁਤ ਵਧੀਆ, ਤੇ ਸਾਫ ਝੋਟੀ ਸੁਥਰੀ।
ਆ ਵੀਰੇ, ਕੁਆਲਿਟੀ ਵਾਲੀਆਂ ਚੀਜ਼ਾਂ ਸੀ ਕਿ ਬਹੁਤ ਜ਼ਿਆਦਾ ਚੰਗੀ ਸੁਥਰੀ।
ਜੈਡ ਬਲੈਕ ਝੋਟੀ ਆ, ਬਹੁਤ ਸਾਫ ਤੇ ਸੁਥਰੀ ਹੈ, ਪਰ ਸੇਲ ਹੋ ਗਈ ਆ। ਚਲੋ ਵਧੀਆ ਗੱਲ ਹੈ।
ਪਰ ਠੰਡੀ ਤੇ ਸੀਲ ਤੇ ਸੁਭਾਅ ਇੰਨਾ ਚੰਗਾ ਸੀ ਨਾ ਝੋਟੀ ਦਾ।
ਹਾਂਜੀ।
ਵੀ ਗੱਲਾਂ ਬਾਤਾਂ ਹੀ ਐਂਡ ਸੀਗੇ।
ਠੀਕ ਜੀ।
ਭਾਵੇਂ ਕੱਲੀ ਬੰਦ ਜੰਗਲ 'ਚ ਬੰਦ ਹੋਣੇ।
ਠੀਕ ਆ, ਬੱਚਾ ਤਾਜੀ ਸੂਈ ਹੈ।
ਤਾਜੀ ਤਾਜੀ, ਕਿੱਲੇ ਨਾੜੂ ਤੇ।
ਓਕੇ ਜੀ, ਚਲੋ ਠੀਕ ਹੈ।
ਆਏ ਵੀਰ ਜੀ, ਤਾਜੀ ਸੂਈ, ਮਗਰ ਕੱਟੀ ਜੀ।
ਇਹ ਦੂਜਾ ਸੂਆ ਝੋਟੀ ਸੂਈ ਆ।
ਦੂਜਾ ਸੂਆ।
ਸਿੰਗੀ ਮਗਰ ਕੱਟੀ।
ਬੱਚਾ ਹੀ ਮਗਰ?
ਵੀਰ ਜੀ।
ਕੱਟੀ ਆ ਗਈ।
ਮਗਰ ਕੱਟੀ ਤੇ ਸਿੰਗੀ ਵੇਖ ਲਓ ਝੋਟੀ ਦੀ ਕੀ ਲੱਗੀ, ਦੂਜਾ ਸੂਆ, ਮੂੰਹੋਂ ਛਿੱਗੀ ਹੈ।
ਖੋਲੋ ਜੀ।
ਚਵਾ ਪਸਮਾ ਦੀ ਇੱਕ ਨੰਬਰ, ਬੌਲਾ ਜਿਹੜਾ ਚਵਾਵਾ ਉਹ 10 ਕਿਲੋ ਵਧੀਆ।
ਠੀਕ ਹੈ।
ਹੋਊ 11-12, ਪਰ 10 ਕਿਲੋ ਠੰਡਾ ਕਰਕੇ ਮੇਰੇ ਨਾਲ ਬੌਲੀ ਹੋਊਗੀ ਥੱਲੇ ਆ, ਤੀਜੇ ਚੌਥੇ ਦਿਨ ਦੀ ਸੂਈ।
ਚਵਾ ਇਹਦਾ ਵੀ ਬੜਾ ਪੋਲਾ
ਝੋਟੀ ਦੇ ਸਾਫ ਝੋਟੀ ਆ, ਪੂਰੀ ਵਧੀਆ। ਐਂ ਲੈ।
ਥਣ ਥੁਣ ਬਹੁਤ ਚੰਗਾ ਬਣਾਉਂਦੀ ਵੀਰ ਪਸ਼ੂ।
ਲੈ ਆਓ ਜੀ।
ਦੁੱਧ ਵੀਰ ਜੀ ਇਹ ਵੀ 13-14 ਕਿਲੋ ਕੱਢੇਗੀ।
ਠੀਕ ਜੀ।
13 ਕਿਲੋ, 14 ਕਿਲੋ ਠੰਡਾ ਕਰਕੇ ਦੁੱਧ ਕੱਢੂਗੀ ਝੋਟੀ। ਬਹੁਤ ਜ਼ਿਆਦਾ ਚੰਗੀ, ਪਿੱਠ ਪੁੜੇ ਦੀ ਸਿੰਗੀ, ਮਗਰ ਵੀ ਕੱਟੀ, ਸਾਰੇ ਬੰਨੇ ਸੁਥਰੀ।
ਓਕੇ।
ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰੀਏ, ਰੇਟ ਜਾਇਜ਼ ਬਿਲਕੁਲ ਕਰਾਂਗੇ। ਐਂਡ ਤੱਕ ਸਾਰੇ ਵੀਰ ਭਰਾ ਵੀਡੀਓ ਵੇਖਿਓ, ਪਰ ਜਾਇਜ਼ ਰੇਟ।
ਠੀਕ ਜੀ। ਹਾਂਜੀ।
ਮੁੱਲ ਝੋਟੀ ਦਾ ਭਾਵੇਂ 1.15, 10, ਹਾਂ ਨਾ ਹੀ 1.8 ਦੀ।
ਇੱਕ ਅੱਠ ਦੀ?
ਪੰਜ ਦੀ, ਇੱਕ ਪੰਜ ਦੀ, ਹਾਂ ਵੀਰ ਜੀ ਜਾਣ।
ਲਓ ਜੀ, ਇੱਕ ਪੰਜ ਦੀ।
ਇੱਕ ਪੰਜ ਦੀ ਯਾਰ ਨੂੰ ਝੋਟੀ ਦੇ ਦਾਂਗੇ, ਪਰ ਆਲਾ ਦੁਆਲਾ ਸਾਰਾ ਹੀ ਏਰੀਆ ਵੇਖ ਕੇ।
ਵੀਰ ਭਰਾ ਫੋਨ ਲਾਉਣ, ਇਹ ਨਾ ਕਹਿਣ ਵੀ ਵਿਕੀ ਆ। ਉਹ ਕੱਲੀ ਇੱਕੋ ਹੀ ਪਹਿਲੇ ਨੰਬਰ ਵਾਲੀ ਝੋਟੀ ਵੀਰ ਜੀ ਵਿਕੀ, ਬਾਕੀ ਸਾਰਾ ਮਾਲ ਵਿਕਣ ਵਾਲਾ ਜੀ।
ਠੀਕ ਜੀ, ਇੱਕ ਅੱਠ ਮੁੱਲ ਤੇ ਇੱਕ ਪੰਜ ਦੀ ਬਾਈ ਕਹਿੰਦੇ ਦੇ ਦਾਂਗੇ। ਪਰ ਬਹੁਤ ਸਾਫ਼ ਝੋਟੀ ਆ ਤੇ ਨਾੜੂ ਦੇ ਕੱਟੀ ਕੱਟੀ ਮਗਰ,
ਕੱਟੀ
ਕੱਟੀ ਕੱਟੀ।
ਕੱਟੀ ਮਗਰ ਆ ਤੇ ਬਹੁਤ ਸਫਾਈਆਂ ਵਿੱਚ ਝੋਟੀ ਆ, ਪੂਰੀ ਸਪੈਸ਼ਲ ਆ।
ਤੇ ਸੋਹਣੀ ਦੇ ਸ਼ਕੀਨ
ਤੇ ਮੁੱਲ ਬਿਲਕੁਲ ਜਾਇਜ਼ ਕੀਤਾ, ਉਦਾਂ ਦੇ ਬੜੇ ਵਿਕ ਜਾਂਦੀ ਆ।
ਝੋਟੀ ਵੀਰ। ਹਾਂ ਨਾ ਹੀ 1.25 ਲੱਖ ਦੀ ਭੱਜੀ ਜਾਂਦੀ
ਉਹਦਾ ਵੀ 1.25 ਲੱਖ ਦੀ ਵਿਕਦੀ ਆ।
ਠੀਕ ਜੀ, ਬਿਲਕੁਲ ਸਹੀ ਮੁੱਲ ਆ ਜੀ, ਸਾਫ ਸੁਥਰੀ ਝੋਟੀ।
ਵਿਕਦੀ ਆ, ਪਰ ਜਾਇਜ਼ ਭਾਅ। ਗਾੜੀ ਵੀਰਾ ਝੋਟੀ ਭਾਵੇਂ ਕੋਈ ਲਾ ਲੇ ਮਹੀਨੇ ਦੀ ਸੂਈ ਤੇ ਭਾਵੇਂ 20 ਦਿਨਾਂ ਦੀ ਗੱਲ ਹੈ, ਮਹੀਨੇ ਦੀ ਗੱਲ ਹੈ।
ਹਾਂਜੀ।
ਕਟਾ ਜੀ ਵੀਰ ਜੀ ਮਗਰ।
ਕਟਾ ਜੇ ਮਗਰ ਤੇ
ਕਟਾ ਮਗਰ।
ਦੂਜਾ ਸੂਆ ਵੀਰ ਜੀ,
ਦੂਜਾ ਸੂਆ, ਪਰ ਝੋਟੀ ਦਾ ਪਾਲ ਜੋੜ ਤੇ 12 ਕਿਲੋ ਦੁੱਧ ਆ।
ਠੀਕ।
ਪਰ ਇਹਨੂੰ ਜਵਾਬ ਅਸਮਾਨ ਇੱਕ ਨੰਬਰ ਲੱਗਾ।
ਵੇਖੋ ਝੋਟੀ ਪੂਰੀ ਸਾਫ ਤੇ ਸੁਥਰੀ ਆ ਤੇ ਵਧੀਆ ਕੁਆਲਿਟੀ ਵਾਲੀ।
ਲੋਹੀ ਚ ਆ ਜਾਂਦੀ ਵੀਰ ਝੋਟੀ ਤੇ ਠੰਡੀ ਧੀਰੀ ਪੂਰੀ ਜ਼ਿਆਦਾ।
ਹਾਂਜੀ।
ਵੀਰ ਜੀ, ਕਈ ਕਹਿੰਦੇ ਲੇਵਾ, ਇੱਧਰ ਵੇਖੋ ਲੇਵਾ ਨਾ, ਇਹਦੇ ਨਾੜੀ ਦੁੱਧ ਦੇ ਡੱਕੇ ਚੜੀ ਜਾਂਦੀ। 12 ਕਿਲੋ ਠੰਡਾ ਕਰਕੇ ਦੁੱਧ ਹੋਊਗਾ ਇਹਦੇ ਥੱਲੇ।
ਠੀਕ ਹੈ, ਵਧੀਆ ਗੱਲ। ਕਈ ਥੋੜਾ ਚੱਡਾ ਟਾਈਟ ਰੱਖਦੇ ਆ, ਪਰ ਦੁੱਧ ਪੂਰਾ ਹੁੰਦਾ ਆ।
ਚੱਡਾ ਆ, ਦੁੱਧ ਫੁੱਲ ਹੁੰਦਾ।
ਵਧੀਆ ਝੋਟੀ ਸਾਫ ਸੁਥਰੀ, ਬੜੀ ਘਾਬਰ ਕੇ ਤੁਰਨ ਦੀ।
ਬਾਕੀ ਵੀਰ ਜੀ ਪਿੱਠ ਪੋੜਾ ਵੇਖੋ ਕਿੰਨਾ ਚੌੜਾ ਆ।
ਲੈ
ਮੋੜ ਮੋੜ ਦੇ।
ਸੀਲ ਇਹ ਇੰਨੀ ਆ ਕਿ ਭਲਾ ਨਿਆਣਾ ਚੋ ਲੇ, ਭਲਾ ਸਿਆਣਾ ਚੋ ਲੇ।
ਠੀਕ।
ਠੰਡੀ ਸੀਲ, ਪਿੱਠ ਪੁੜੇ ਦੀ ਬੜੀ ਫਿਰ ਵੀ
ਪੂਰੀ ਸਾਫ ਝੋਟੀ, ਚਵਾਈ ਚੁਈ ਐ ਪੋਲੀ ਆ।
ਹਾਂ ਵੀਰ ਜੀ, ਇੱਕ ਨੰਬਰ ਪੋਲਾ ਚਵਾਓ ਕਰੂ ਵਰਗਾ ਕੇ।
ਇੱਕ ਨੰਬਰ।
ਠੀਕ ਜੀ, ਤੇ ਲੋਹੇ ਝੋਟੀ ਆ, ਬਹੁਤ ਸਾਫ ਸੁਥਰੀ। ਲੋਹਾ ਬੂਰਾ ਡੰਗਰ ਬਹੁਤ ਘੱਟ ਹੁੰਦਾ।
ਇਹ ਵਿਰਲੀ ਵਾਂ ਜੀ ਕਿਤੇ ਲੱਭਦੀ ਐ।
ਠੀਕ। ਕਟਾ ਹੈ ਮਗਰ।
ਕੱਟਾ ਕੱਟਾ ਵੀਰ ਜੀ ਮਗਰ,
ਤੇ ਝੋਟੀ ਜ਼ਿਆਦਾ ਸੋਹਣੀ ਸੁੱਖੀ ਆ ਤੇ ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ,
ਹਾਂਜੀ।
ਪਰ ਬਿਲਕੁਲ ਜਾਇਜ਼ ਲਾ ਦੇਣੀ।
ਮੁੱਲ 95, 90,000 ਦੀ ਝੋਟੀ ਦੀ।
ਠੀਕ ਆ ਵੀ, ਥਣ ਥੁਣ ਪੂਰੇ ਵਧੀਆ।
ਬਿਲਕੁਲ ਜਾਇਜ਼ ਵੀਰ ਜੀ,
ਕਿੰਨੇ ਦੀ?
90,000 ਦੀ
90,000 ਦੀ। ਹਾਂ ਨਹੀਂ।
90,000 ਦੀ। ਠੀਕ ਜੀ।
ਲਾਸਟ ਰੇਟ ਵੀਰ, ਮੁੱਲ 95, 90 ਦੀ ਐਂਡ ਹੋਊਗੀ।
95 ਮੁੱਲ ਹੈ, 90 ਦੀ ਬਾਈ ਕਹਿੰਦਾ ਐਂਡ ਦੇ ਦਾਂਗੇ। ਪੂਰੀ ਸਾਫ ਝੋਟੀ ਆ, ਵੱਡੀ ਰਿਕਾਰਡ ਵਾਲੀ ਤੇ ਪਾਲੀ ਜੋੜ ਪੂਰਾ ਵਧੀਆ ਝੋਟੀ ਦਾ ਤੇ ਵਧੀਆ ਸਾਫ ਹੈ।
ਅਸਲ ਚੀਜ਼ ਹੈ ਵੀਰ ਜਿਹਨੂੰ ਝੋਟੀ ਕਹਿੰਦੇ, ਚੰਗੀ ਜ਼ਿਆਦਾ ਸੁਥਰੀ ਆ।
ਅਗੇ ਵੀਰ ਜੀ ਤੋਕੜ ਗੱਭਣ ਆ ਗਈ ਏ।
ਗਾੜੀ ਵੀਰ ਮੈਂ ਆ ਗਈ ਤੋਕੜ ਗੱਭਣ।
ਹਾਂਜੀ, ਲਓ ਜੀ, ਤੋਕੜ ਗੱਭਣ ਆ ਗਈ।
ਇਹ ਵੀਰ ਆ ਵੀਰ ਕੋ ਮਹੀਂ ਸੀ ਪਿੰਡ ਤੇ ਕਹਿੰਦਾ ਵੇਚ ਦੇਣੀ ਆ।
ਹਾਂਜੀ। ਹਾਂਜੀ।
ਤੇ ਇਹ ਮਹੀਂ ਕਸ਼ਾਗਾ ਤੋਂ ਨਾ ਕੋਈ ਜਾਣੇ, ਜਦੋਂ ਮਹੀਂ ਸੱਜਰ ਸੀ ਉਦੋਂ ਮਹੀਂ ਰੰਗ ਰੂਪ ਵੇਖਣ ਵਾਲਾ ਸੀ।
ਠੀਕ।
17 18 ਕਿਲੋ ਦੁੱਧ ਦਿੰਦੀ ਵੀਰ ਜੀ,
ਸਿੰਘਾਂ ਤੋਂ ਨਾ ਜਾਵੇ, 17 ਕਿਲੋ ਮਹੀਂ ਕੋ ਗਰੰਟੀ ਵਾਲਾ ਦੁੱਧ ਮਹੀਂ ਨੇ ਕੱਢਿਆ। ਹੁਣ 5 ਮਹੀਨਿਆਂ ਦੀ ਗੱਭਣ ਤੇ 10 ਕਿਲੋ ਦੁੱਧ,
ਠੀਕ ਜੀ।
10 ਕਿਲੋ ਠੰਡਾ ਕਰਕੇ ਦੁੱਧ ਹੋਊਗਾ।
5 ਮਹੀਨੇ ਦੀ ਗੱਭਣ ਆ।
5 ਮਹੀਨਿਆਂ ਦੀ ਗੱਭਣ।
ਹਾਂਜੀ, ਪੰਜਾਂ ਦੀ ਗੱਭਣ, 10 ਕਿਲੋ ਦੁੱਧ।
5 ਮਹੀਨੇ ਦੀ ਗੱਭਣ, ਦੁੱਧ 10 ਕਿਲੋ ਤਾਂ ਬਹੁਤ ਸਾਫ ਝੋਟੀ ਆ
15-16 ਕਿਲੋ ਦੁੱਧ ਹੱਥੀਂ ਮੈਂ ਇਹਦੇ ਕੋਲ ਚੋਇਆ ਜਿਹੜੀ ਗੱਲ।
ਠੀਕ ਜੀ, ਲੈ ਆਓ ਜੀ, ਘੁਮਾ ਦਿਓ ਜੀ।
ਬਾਕੀ ਸੀਲ ਬੜੀ ਏ, ਐਦਾਂ ਮਾੜਾ ਜਿਹਾ ਪਾੜਾ ਪਾ ਕੇ ਥੱਲੇ ਬਹਿ ਜਾਓ।
ਠੀਕ ਜੀ।
ਆਪੀ ਮਾਰ ਕੇ ਥੱਲੇ ਬੈ ਠੰਡੀ।
ਇੱਕ ਅੱਧਾ ਦਿਨ ਵੀਰ ਓਪਰੇ ਥਾਂ ਜਾ ਕੇ ਵੀਰ ਜਿਹੜੀ ਤੋਕੜ ਗੱਭਣ ਮਹੀਂ ਹੱਥ ਮਹੀਂ ਟੀਕਾ ਲਵਾ ਸਕਦੀ ਇੱਕ ਅੱਧਾ
ਉੱਪਰੇ ਥਾਂ ਜਾ ਕੇ ਡੰਗਰ ਤੇ ਡੰਗ ਕਰਦਾ।
ਚਲੋ ਇੱਕ ਅੱਧਾ ਦਿਨ ਕਰ ਗਿਆ, ਉਹ ਜਿਹੜਾ ਬੱਚੇ ਦੇ ਹੁੰਦੀ ਆ ਉਹ ਨਹੀਂ ਕਰਦੀ
ਦਿਨ, ਜਿਹੜੀ ਗੱਲ ਆ। ਤੇ ਬਾਕੀ ਆ ਵੀ ਮੈਂ ਚੰਗੀ ਆ ਨਸਲੀ, ਅਸੀਂ ਵੀ
ਵੀਰ ਜੀ ਬੱਚੇ
ਵੀ ਇੱਕ ਅੱਧਾ ਕਰ ਜਾਂਦੀ।
ਇਹ ਗੱਲ ਪਹਿਲਾਂ ਕਹਿ ਦਾਂਗੇ।
ਵਾਲੀ ਵੀ ਕਰ ਜਾਂਦੀ ਹੈ ਕਿਸੇ ਵੇਲੇ।
ਹਾਂਜੀ,
ਇਹ ਇੱਕ ਅੱਧਾ ਦਿਨ ਤੇ ਕਰਨਾ ਆ, ਪਰ ਉਹਦਾ ਸੀਲ ਠੰਡੀ ਆ।
ਠੀਕ ਜੀ,
ਬਾਕੀ ਇਹ ਆ ਵੀ ਮੈਂ ਵੀਰ ਸਿੰਗ ਤੇ ਨਾ ਮਹੀਂ ਤੇ ਜਾਵੇ, ਪਰ ਅਸਲ ਚੀਜ਼ ਆ ਪਿੱਠ ਪੁੜਾ ਤੇ ਵੱਡੀ ਮੈਂ 10 ਕਿਲੋ ਹੁਣ ਦੁੱਧ ਸੱਜਣਾ ਜਿੰਨਾ ਦੁੱਧ ਲਈ ਫਿਰਦੀ ਆ ਤੇ 5 ਮਹੀਨਿਆਂ ਦੀ ਗੱਭਣੇ ਤੇ ਸਿਰਫ ਗਿਣਤੀ ਦੇ ਜੇ ਕੋਈ ਛੱਡੇ ਬੰਦਾ ਤੇ ਵੀਰ ਭਰਾ ਇੱਕ ਮਹੀਨਾ ਆਪ ਛੱਡਣੀ ਪੈਂਦੀ ਮਹੀਂ।
ਠੀਕ। 5 ਮਹੀਨਿਆਂ ਦੀ ਗੱਭਣ ਤੇ ਪੂਰੀ ਲੇਵੇ ਵਾਲੀ। ਠੀਕ ਜੀ, ਓਕੇ ਜੀ।
ਇਦਾਂ ਦੀ ਮਹੀਂ ਨਸਲ ਆ, ਇਹ ਇਦਾਂ ਦੀ ਚੀਜ਼ ਆ।
ਪੈੜਕੋੜਾ ਵੇਖੋ ਕਿੰਨਾ ਚੌੜਾ ਵਾ ਝੋਟੀ ਦਾ।
ਦੱਸੋ ਜੀ। ਦੇਖੋ ਲੇਵਾ ਲੂਵਾ ਬਹੁਤ ਸੋਹਣਾ, ਥਣ ਵਧੀਆ ਲੱਗੇ ਆ। ਠੀਕ, ਦੱਸੋ ਬਾਈ ਜੀ।
ਭਾ ਬਿਲਕੁਲ ਜਾਇਜ਼ ਵੀਰ ਜੀ,
ਮੁੱਲ ਵੀਰ ਭਾਵੇਂ ਮਹੀਂ ਦਾ 85 ਜੋ ਮਰਜ਼ੀ, ਸਮੇਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਦੇ ਦਾਂਗੇ।
ਹਾਂਜੀ,
ਕੱਦ ਕਾਠ ਦੀ ਵੱਡੀ ਮਹੀਂ ਆ, ਮੁੱਲ ਭਾਵੇਂ ਜੋ ਮਰਜ਼ੀ ਕਰੀਏ 75,000 ਦੀ।
ਠੀਕ ਜੀ। 75,000 ਦੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਪੂਰਾ 75,000 ਦੀ ਹਾਂ ਨਾ ਹੀ ਦਵਾਂਗੇ।
75,000 ਦੀ ਹਾਂ ਨਾ।
ਐਂਡ 70 ਦੀ ਵੀਰ ਮਹੀਂ ਦੇ ਦਾਂਗੇ ਜਿਹੜੀ ਗੱਲ,
ਠੀਕ ਜੀ,
ਅੱਗੇ ਵੀਰ ਜੀ ਵੇਲ ਇਹਦੀ ਆ ਗਈ ਹੈ,
ਪੂਰੇ 70 ਦੀ ਮੈਂ ਦੇ ਦਾਂਗੇ ਐਂਡ ਜਿਹੜੀ ਗੱਲ।
ਓਕੇ ਜੀ। ਠੀਕ ਹੈ।
ਬੇਲ ਗਾੜੇ ਦੀ ਆ ਗਈ ਹੈ, ਪੈਂਦੀ
70,000 ਦੀ ਗਰਮੀਆਂ 2 ਦਿਨਾਂ ਸਿਆਲ ਫਿਰ ਸੂ ਪੈਣੀ।
ਆ ਵੇ ਵੀਰ ਮਹੀਂ ਸੂਆ ਜ਼ਰੂਰ ਹੈਗਾ ਆ ਚੌਥਾ, ਪਰ ਪਿਓਰ ਮਾਲਵੇ ਦੀ ਮਹੀਂ ਆ, ਪਰ ਬੰਦੇ ਰੋਲ ਛੜੀ।
ਠੀਕ ਜੀ, ਠੀਕ ਹੈ।
ਇੱਕ ਰੰਗ ਕਾਲੀ ਤੇ ਮਗਰ ਕਟਾ ਜੇ।
ਸੇਵਾ ਨਹੀਂ ਕੀਤੀ ਵੀਰ ਨੇ।
ਤੇ ਹੁਣ ਵੀ ਬੋਲਾ ਮਹੀਂ ਦੇ ਕੋਲ ਜਿਹੜਾ ਅੱਜ ਪਰਸੋਂ ਦੀ ਸੂਈ ਆ, 9 ਕਿਲੋ 10 ਕਿਲੋ ਬੋਲਾ ਆਊਗਾ ਮੈਂ ਜਿਤਨਾ ਜਿੰਨਾ ਰਾਤ ਨੂੰ ਵੰਡ ਪਾ ਦੋ, ਸਵੇਰੇ ਐ ਜਗਦੀ ਦਿਖਾ ਦਿੰਦੀ ਆਪਣਾ
ਹਾਂਜੀ, ਠੀਕ ਹੈ। ਥੋੜਾ ਤਾਜੀ ਸੂਈ ਹੈ ਕਿ ਬੱਚਾ ਕਿਉਂ ਆਇਆ? ਕੱਟੀ ਕਟਾ
ਕਟਾ ਦੇ।
ਕੱਟਾ ਕੱਟਾ ਵੀਰ ਜੀ,
ਕਟਾ ਆ ਗਿਆ। ਤੇ ਜੇ ਸੇਵਾ ਹੋਵੇ ਸਾਰੀਆਂ ਗਰਮੀਆਂ ਇਹਨੇ ਦੁੱਧ ਦੇਣਾ ਤੇ ਸਿਆਲ 'ਚ ਹੀ ਐ ਆਨੰਦ ਬਣੂਗੀ।
ਮੈਂ ਨਾ ਵੀ ਵੀਰ ਹੁਣ ਚਾਹੇ ਚੰਗਾ ਸੇਵਾ
ਦੂਣੀ ਰਾਜੀ ਹੋ ਜਾਣੀ ਵੀਰ ਜੀ।
ਇਹ ਮਈਆਂ ਥੋੜਾ ਲੰਮਾ ਸਮਾਂ ਦੁੱਧ ਦੇ ਜਾਂਦੀਆਂ,
ਚੰਗਾ ਵੀਰ ਸੇਵਾ ਵਾਲਾ ਬੰਦਾ ਲੈ ਜੇ ਨਾ ਮੈਂ ਨੂੰ ਤਾਂ
ਲੈ ਆਓ ਭੋਲੂ ਜੀ।
ਥੋੜੀ ਬਸ ਲਿੱਸਾ ਪਾਉਂਦੇ ਆ, ਬਾਕੀ ਦੁੱਧੋਂ ਨਹੀਂ ਕਿਸੇ ਮਾਰ ਖਾਂਦੀ।
ਪੂਰਾ ਮੈਂ ਦੁੱਧ ਦਊ।
ਤੇ ਚਵਾਈ
ਲਿੱਸਾ ਵੀਰ ਜੀ ਖਾਉਦੀਆਂ ਦੋ ਬੋਰੀਆਂ ਖਾ ਗਈ, ਰਾਜੀ ਹੋਣਾ ਇਹਦੀ।
ਬਿਲਕੁਲ ਸਹੀ ਗੱਲ, ਚਵਾਈ ਚਵਾਈ ਐ ਪੋਲੀ ਆ।
ਇੱਕ ਨੰਬਰ ਚਵਾਈ ਚੂਈ,
ਚਵਾਈ ਬੋਲੀ ਆ ਰਾਜ ਵੀਰ
ਠੀਕ
ਦੰਦ
ਚੱਕਦੀ ਚਾਲੂ ਬੜੀ ਆ।
ਤੇ ਤੋਰਾ ਤਾਰਾ ਵੇਖ ਲਓ ਤੁਹਾਡੇ ਸਾਹਮਣੇ, ਕੋਈ ਇਹ ਨਾ ਕੋਈ ਬੁੱਢਰ ਰਿਹਾ।
ਦੰਦ ਪੂਰੇ ਕਾਇਮ ਆ ਮਹੀਂ ਸਾਰੀ।
ਸੂਆ ਇਹੋ ਹੀ ਆ, ਦੂਜਾ ਲਾ ਲਓ ਤੀਜਾ ਲਾ ਲੇ, ਤੀਜਾ ਸੂਆ
ਤੇ ਜਾ ਸੂਆ ਵੀਰ
ਤੀਜਾ ਸੂਆ ਵੀਰ ਜੀ।
ਆ।
ਬਾਕੀ
ਤੇ ਜਾ ਕੋਈ ਚੌਥਾ ਗਿਣ ਲੈ ਵੀਰ, ਮਹੀਂ ਕਿਹੜੀ ਥੱਕ ਚੱਲੀ ਜਿਹੜੀ ਗੱਲ ਆ, ਦੁੱਧ ਵਾਲੀ ਮਹੀਂ ਆ।
ਬਾਕੀ ਥੱਕ ਚੱਲੀ ਆ ਮੈਂ।
ਸਿੱਧੀ ਗੱਲ ਵੀਰ, ਅਸੀਂ ਜਿੰਨੇ ਕਹਿੰਦੇ ਭਾਅ ਜਾਇਜ਼,
ਠੀਕ ਜੀ। ਜੇ ਲਿੱਸੇ ਪਾਉਂਦੇ ਨਸਲ ਨਸਲੇ ਨਾਲ ਲੇਵਾ ਮਾਰਿਆ, ਤੇ ਜੇ ਰਾਜੀ ਹੁੰਦੀ ਤੇ ਕਮਾਲਾਂ ਕਰ ਦੇਣੀਆਂ।
ਨਸਲ ਆ ਵੀਰ ਪੂਰੀ ਮਹੀਂ। ਤੇ ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀ। ਆ ਜੇ ਬੱਚਾ
ਕਟਾ ਗਿੱਲਾ ਨਾੜੂ ਵੀਰ ਜੀ।
ਉੱਠ ਓਏ ਉੱਠ,
ਓਏ ਇਹ ਲੱਗਾ ਸ਼ੇਰ ਉੱਠਣਾ, ਇਹ ਹੌਲੀ
ਸੁੱਤੇ ਹੁੰਦੇ ਬੱਚੇ।
ਗਿੱਲਾ ਨਾੜੂ ਵਿਖਾ ਲਓ, ਆ ਵੇਖੋ।
ਠੀਕ। ਦੱਸੋ ਭਾਈ ਜੀ ਕੀ ਮੁੱਲ ਹੈ? ਵੇਖੋ ਲੇਵਾ ਵੇਖੋ, ਮੈਂ ਦਾ ਰਿਕਾਰਡ ਹੀ ਤੋੜੇ ਲੇਵੇ ਵਾਲੇ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਮਹੀਂ ਦਾ ਮੁੱਲ 75 ਤੇ ਐਂਡ 70,000 ਦੀ, 70,000
70,000 ਦੀ ਠੀਕ ਹੈ ਜੀ, ਥੋੜਾ ਬੜਾ।
70,000 ਦੀ ਹਾਂ ਹਜ਼ਾਰ ਕਰ ਦਾਂਗੇ।
ਦੋ ਛੱਡ ਦਾਂਗੇ।
ਚਲੋ 68,000 ਦੀ।
68 ਦੀ।
ਲਿੱਸੇ ਪਾਉਂਦੇ ਏਡਾ ਲੇਵਾ, ਜੇ ਰਾਜੀ ਹੁੰਦੀ ਤੇ ਨੇਰੀਆਂ ਪੂਰੀਆਂ ਆਉਣੀਆਂ ਸੀ।
68,000 ਦੀ।
ਤੇ ਪੂਰੀ ਸਾਫ ਵੈਂ ਆ ਤੇ ਵਧੀਆ ਚਵਾਈ ਚਵਈ ਦੀ ਪੋਲੀ।
ਯਾਰ ਮੇਰੀ ਲੱਖ ਦੀ
ਇਹਦੀ ਸੇਵਾ ਹੋ ਜੇ ਤੇ ਬਹੁਤ ਫਾਇਦੇਮੰਦ ਆ।
ਰਾਜੀ ਹੋ ਜਾਂਦੀ ਵੀਰ ਜੀ।
ਠੀਕ ਆ, ਆਹ ਬਾਈ ਕੋਲ ਪਸ਼ੂ ਆ ਬਹੁਤ ਸੋਹਣੇ।
ਬਾਕੀ ਵੀਰ ਜੀ ਜਾਨਵਰ ਸਾਰੇ ਵਧੀਆ ਟੌਪ ਦੇ ਆ। ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ ਤੇ ਸਬਸਕ੍ਰਾਈਬ ਵੀਰ ਜੀ ਜਰੂਰ ਕਰਿਆ ਕਰੋ ਆਪਣੇ ਪੇਜ ਨੂੰ।
ਠੀਕ ਜੀ।
ਜਿੰਨੇ ਵੀਰ ਭਰਾ ਜੁੜੇ ਆ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਫੋਨ ਨੰਬਰ ਹੈਗਾ 8427407053, ਨਾਮ ਮਾਣਾ ਦੇ ਪਿੰਡ ਭੋਮਾ,
ਹਾਂਜੀ। ਪਿੰਡ ਭੋਮਾ ਤੇ ਪਿੰਡ ਤਹਿਸੀਲ ਤੇ ਮਜੀਠਾ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।